ਹਾਂਜੀ, ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੇ ਹਾਂ ਤੁਸੀਂ ਬਹੁਤ ਵਧੀਆ ਹੋਵੋਗੇ। ਪਹਿਲਾਂ ਦੀ ਤਰ੍ਹਾਂ ਆਪਾਂ ਤੁਹਾਡੇ ਲਈ ਇੱਕ ਵੀਡੀਓ ਲੈ ਕੇ ਆਏ ਹਾਂ ਜੀ। ਤੁਸੀਂ ਕਿਹਾ ਸਲਾਈ ਲਿਆ ਹੋਣਾ, ਤੁਸੀਂ ਸਾਈਡ ਤੇ ਦੇਖ ਹੀ ਰਹੇ ਹੋ ਆਪਾਂ ਕਿਸ ਦੀ ਗੱਲ ਕਰਦੇ ਹਾਂ। ਜੀ ਹਾਂ, ਆਪਾਂ ਗੱਲ ਕਰ ਰਹੇ ਹਾਂ Mr and Mrs Narula ਦੀ, ਜਿਨ੍ਹਾਂ ਨੂੰ ਤੁਸੀਂ ਬਹੁਤ ਚੰਗੀ ਤਰ੍ਹਾਂ ਜਾਣਦੇ ਹੋ ਤੇ ਉਹਨਾਂ ਨੂੰ ਤੁਸੀਂ ਪਸੰਦ ਵੀ ਕਰਦੇ ਹੋ। ਇਹ ਜੋ ਉਹਨਾਂ ਦੇ ਪਹਿਲਾਂ ਵਲੋਗਸ ਦੇਖਦੇ ਆ, ਵੀਡੀਓਜ਼ ਦੇਖਦੇ ਆ ਹਨਾ, ਉਹਨਾਂ ਨੂੰ ਤਾਂ ਟੋਟਲੀ ਪਤਾ ਹੀ ਹੈ ਕਿ ਉਹਨਾਂ ਦੇ ਘਰ ਕੀ ਪ੍ਰੋਗਰਾਮ ਸੀਗਾ ਤੇ ਉਹਨਾਂ ਦੀ ਵੀਡੀਓ ਕਿਸ ਕਰਕੇ ਹੁਣ ਵਾਇਰਲ ਹੋ ਰਹੀਆਂ। ਪਰ ਜੇ ਨਹੀਂ ਦੇਖਦੇ ਜਾਂ ਜਿਹੜੇ ਨਵੇਂ ਸਬਸਕ੍ਰਾਈਬਰ ਜੁੜੇ ਆ, ਉਹਨਾਂ ਦੇ ਨਾਲ ਆਪਾਂ ਇਹ ਵੀਡੀਓ ਉਹਨਾਂ ਲਈ ਲੈ ਕੇ ਆਏ ਆ। ਉਹਨਾਂ ਨੂੰ ਦੱਸਦੇ ਆ ਕਿ ਕੀ ਉਹਨਾਂ ਦੇ ਘਰ ਰਿਸੈਪਸ਼ਨ ਸੀਗਾ ਜਿਸ ਦੇ ਕਾਰਨ ਉਹਨਾਂ ਦੀਆਂ ਵੀਡੀਓ ਵਾਇਰਲ ਹੋ ਰਹੀਆਂ। ਜੀ ਹਾਂ, ਆਪਾਂ ਤੁਹਾਨੂੰ ਦੱਸ ਦਈਏ ਜਿਹੜੇ ਸੈਮ ਤੇ reetnarula ਵਾ, ਉਹਨਾਂ ਦੇ ਜਿਹੜੇ ਮੰਮੀ ਤੇ ਪਾਪਾ, ਉਹਦਾ ਪਾਪਾ ਉਹਨਾਂ ਦੀ ਪੱਚੀਵੀਂ Anniversary ਸੀ, ਪੱਚੀਵੀਂ ਵਿਆਹ ਦੀ ਸਾਲਗਿਰਾ ਸੀਗੀ ਉਹਨਾਂ ਦੀ, ਜਿਹੜੀ ਉਹਨਾਂ ਨੇ ਬਾਖੂਬੀ ਵਧੀਆ ਢੰਗ ਤਰੀਕੇ ਨਾਲ, ਮਤਲਬ ਜਿੱਦਾਂ ਵਿਆਹ ਹੁੰਦਾ ਵਾ ਉੱਦਾਂ ਹੀ ਉਹਨਾਂ ਨੇ ਰੀਤੀ ਰਸਮਾਂ ਕੀਤੀਆਂ ਵਾ ਆਪਣੀ ਪੱਚੀਵੀਂ ਸਾਲਗਿਰਾ ਤੇ। ਉੱਦਾਂ ਹੀ ਉਹਨਾਂ ਨੇ ਹਲਦੀ ਦਾ ਰਿਸੈਪਸ਼ਨ ਕੀਤਾ, ਮਹਿੰਦੀ ਦਾ ਕੀਤਾ, ਲੇਡੀ ਸੰਗੀਤ, ਵਿਆਹ ਦਾ ਰਿਸੈਪਸ਼ਨ ਪਾਰਟੀ, ਸਾਰਾ ਕੁਛ ਉਹਨਾਂ ਨੇ ਐਵਰੀਥਿੰਗ, ਸਾਰਾ ਕੁਛ ਉਹਨਾਂ ਨੇ ਬਹੁਤ ਹੀ ਵਧੀਆ ਉੱਦਾਂ ਹੀ ਕੀਤਾ ਜਿੱਦਾਂ ਅੱਜ ਦੇ ਟਾਈਮ ਦੇ ਵਿੱਚ ਵਿਆਹਾਂ ਦੇ ਟਾਈਮ ਵਿੱਚ ਹੁੰਦਾ ਵਾ। ਉਹਨਾਂ ਨੇ ਇਸ ਤੋਂ ਪੱਚੀ ਸਾਲ ਪਹਿਲਾਂ ਉਹਨਾਂ ਦਾ ਵਿਆਹ ਹੋਇਆ ਸੀਗਾ, ਜੋ ਉਸ ਟਾਈਮ ਉਹ ਨਹੀਂ ਸੀ ਇੰਜੋਏ ਕਰ ਪਾਏ, ਪਰ ਅੱਜ ਦੇ ਟਾਈਮ ਵਿੱਚ ਉਹਨਾਂ ਨੇ ਸੇਮ ਜਿੱਦਾਂ ਅੱਜ ਦੇ ਟਾਈਮ ਵਿੱਚ ਵਿਆਹ ਹੁੰਦਾ ਵਾ ਉੱਦਾਂ ਹੀ ਉਹਨਾਂ ਨੇ ਇੰਜੋਏ ਕੀਤਾ। ਸਾਰੇ ਫੰਕਸ਼ਨ ਹੀ ਉਹਨਾਂ ਨੇ ਇੱਦਾਂ ਬਹੁਤ ਵਧੀਆ ਢੰਗ ਤਰੀਕੇ ਦੇ ਨਾਲ ਕੀਤੇ ਆ। ਤੇ ਆਪਾਂ ਤੁਹਾਨੂੰ ਦੱਸ ਦਈਏ, ਆਪਾਂ ਉਹਨਾਂ ਨੂੰ ਦੇਖ ਹੀ ਸਕਦੇ ਹਾਂ ਹਨਾ, ਦੇਖਦੇ ਹੀ ਹਾਂ, ਉਹ ਇੱਦਾਂ ਵੀ ਦੇਖਣ ਦੇ ਵਿੱਚ ਵੀ ਨਹੀਂ ਲੱਗਦੇ ਕਿ ਉਹ ਸੱਸ ਤੇ ਸਹੁਰਾ ਬਣੇ ਹੋਣਗੇ ਜਾਂ ਉਹ ਹਨਾ ਇੱਕ ਦਾਦਾ ਤੇ ਦਾਦੀ ਬਣੇ ਹੋਣਗੇ ਹਨਾ, ਦੇਖਣ 'ਚ ਨਹੀਂ ਲੱਗਦਾ, ਕਿਉਂਕਿ ਉਹ bindu narula ਤੇ ਉਹਨਾਂ ਦੇ ਹਸਬੈਂਡ ਇੰਨੇ ਯੰਗ ਪਏ ਆ ਕਿ ਦੇਖਣ ਦੇ ਵਿੱਚ ਕੋਈ ਵੀ ਨਹੀਂ ਕਹਿ ਸਕਦਾ ਕਿ ਦਾਦਾ ਦਾਦੀ ਹੋਣਗੇ ਜਾਂ ਇਹ ਸੱਸ ਸਹੁਰਾ ਬਣੇ ਹੋਣਗੇ, ਕਿਉਂਕਿ ਉਹਨਾਂ ਦੀ ਉਮਰ ਸੇਮ ਛੋਟੀ ਉਮਰ ਹੀ ਲੱਗਦੀ ਹੈ। ਜੇ ਉਹ ਫੈਮਿਲੀ ਦੇ ਵਿੱਚ ਹੁਣ ਕਿਸੇ ਨੂੰ ਵੀ ਬਿਲਕੁਲ, ਜੇ ਕਿਸੇ ਨੂੰ ਪਤਾ ਉਹਨਾਂ ਨੂੰ ਪਤਾ, ਜਿਹਨੂੰ ਨਹੀਂ ਪਤਾ ਉਹ ਕਹਿ ਨਹੀਂ ਸਕਦਾ ਕਿ ਉਹਨਾਂ ਦੀ ਹਨਾ ਵੀ ਇਹ ਵੀ ਇਹਨਾਂ ਦਾ ਰਿਸ਼ਤਾ ਕੀ ਹੈ ਨਾ। ਤੇ ਉਹਨਾਂ ਦੇ ਬੱਚੇ ਵਿਆਹ ਦੀ ਵਰ੍ਹੇਗੰਢ ਸੀਗੀ, ਤੇ ਜੋ ਕਿ ਬਹੁਤ ਹੀ ਵਧੀਆ ਫੈਮਿਲੀ ਹੈ ਉਹਨਾਂ ਦੀ ਹੈ ਨਾ, ਨਰੂਲਾ ਫੈਮਿਲੀ ਬਹੁਤ ਹੀ ਵਧੀਆ, ਤੇ ਆਪਾਂ ਸਾਰੇ ਜਾਣਦੇ ਹੀ ਹਾਂ ਉਹਨਾਂ ਦੇ ਸੈਮ ਤੇ reetnarula ਦੇ ਡੇਢ ਮਿਲੀਅਨ ਤੋਂ ਉੱਪਰ ਤਾਂ ਉਹਨਾਂ ਦੇ ਸਬਸਕ੍ਰਾਈਬਰ ਹੀ ਆ, ਜੋ ਉਹਨਾਂ ਨੂੰ ਚਾਹੁਣ ਵਾਲੇ ਤੇ ਪਿਆਰ ਕਰਦੇ ਆ ਹਨਾ। ਬਾਕੀ ਉਹਨਾਂ ਦੇ ਕੋਈ ਵੀ ਵੀਡੀਓ ਹੁੰਦੀ ਹੈ ਨਾ, ਉਹਨਾਂ ਨੂੰ ਬਹੁਤ ਹੀ ਜ਼ਿਆਦਾ ਵਧੀਆ ਪਿਆਰ ਮਿਲਦਾ ਵਾ ਉਹਨਾਂ ਦੀ ਪੂਰੀ ਫੈਮਿਲੀ ਨੂੰ, ਤੇ ਉਹਨਾਂ ਦੇ ਪਰਿਵਾਰ ਦੀ ਬੌਂਡਿੰਗ ਇੰਨੀ ਜ਼ਿਆਦਾ ਵਧੀਆ ਵਾ, ਤੇ ਉਹਨਾਂ ਦੇ ਵਿੱਚ ਕੋਈ ਵੀ ਹੁੰਦਾ ਹੈ ਨਾ ਇੱਦਾਂ ਦੀ ਸਿਚੁਏਸ਼ਨ ਨਹੀਂ ਆਉਂਦੀ ਕਿ ਉਹਨਾਂ ਦੇ ਵਿੱਚ ਕੋਈ ਮਤਲਬ ਕਿ ਰੋਸਾ ਦਿਖਾਇਆ ਹੋਊਗਾ ਜਾਂ ਕੁਛ ਵੀ। ਹਰ ਇੱਕ ਫੈਮਿਲੀ ਮੈਂਬਰ ਉਹਨਾਂ ਦਾ ਵਧੀਆ ਹੱਸਣ ਖੇਡਣ ਵਾਲਾ, ਮਤਲਬ ਕਿ ਜ਼ਿੰਦਗੀ ਇੰਜੋਏ ਕਰਨ ਵਾਲੇ ਆ ਸਾਰੇ ਮੈਂਬਰ ਹੀ ਹੈ ਨਾ। ਤੇ ਪਰਮਾਤਮਾ ਉਹਨਾਂ ਦੀ ਲੰਬੀ ਉਮਰ ਕਰੇ ਹੈ ਨਾ, ਪੱਚੀ ਸਾਲ ਉਹਨਾਂ ਦੇ ਇੱਦਾਂ ਲੰਘੇ ਆ, ਅਗਲੇ ਪਰਮਾਤਮਾ ਕਰੇ ਸੌ ਸਾਲ ਹੋਰ ਇੱਦਾਂ ਹੀ ਹੈ ਨਾ ਜੀਣ ਹੈ ਨਾ।
ਵਧੀਆ ਉਹਨਾਂ ਨੂੰ ਵਿਆਹ ਦੀਆਂ ਮੁਬਾਰਕਾਂ ਦਿਓ, ਮੁਬਾਰਕਬਾਦ ਦਿਓ ਸਾਰੇ ਜਾਣੇ, ਕਿਉਂਕਿ ਉਹ ਆਪਾਂ ਦੇ ਆਪਦੇ ਨਾਲ ਨਾਲ ਆਪਣਾ ਘਰੇ ਬੈਠੇ ਮਨੋਰੰਜਨ ਕਰਾਉਂਦੇ ਆ, ਆਪਾਂ ਉਹਨਾਂ ਨੂੰ ਦੇਖਦੇ ਹਾਂ, ਆਪਾਂ ਉਹਨਾਂ ਵਿਆਹ ਇੰਜੋਏ ਕਰਦੇ ਹਾਂ, ਹਨਾ। ਉਮੀਦ ਕਰਦੇ ਹਾਂ ਤੁਹਾਨੂੰ ਵੀਡੀਓ ਪਸੰਦ ਆਈ ਹੋਊਗੀ। ਜਾਂਦੀ ਵਾਰੀ ਫਿਰ ਮੈਂ ਫਿਰ ਮੈਂ ਤੁਹਾਨੂੰ ਇੱਕ ਗੱਲ ਕਹਿਣਾ ਚਾਹੁੰਦੀ ਹਾਂ, ਉਹਨਾਂ ਦੇ ਚੈਨਲ ਨੂੰ ਵੀ ਸਬਸਕ੍ਰਾਈਬ ਕਰੋ, ਮੇਰੇ ਚੈਨਲ ਨੂੰ ਵੀ ਸਬਸਕ੍ਰਾਈਬ ਕਰੋ ਹੋਰ ਵੀਡੀਓਜ਼ ਦੇਖਣ ਲਈ, ਤੇ ਉਹਨਾਂ ਨੂੰ ਬਹੁਤ ਸਾਰੀਆਂ ਵਿਸ਼ਿਜ਼ ਦਿਓ ਕਿ ਪਰਮਾਤਮਾ ਉਹਨਾਂ ਦੀ ਜੋੜੀ ਇਦਾਂ ਹੀ ਬਣਾਈ ਰੱਖੇ, ਹੈ ਨਾ। ਉਮੀਦ ਕਰਦੇ ਤੁਹਾਨੂੰ ਵੀਡੀਓ ਪਸੰਦ ਹੀ ਹੋਗੀ। ਚੈਨਲ ਤੇ ਪਹਿਲੀ ਵਾਰ ਆਏ ਤਾਂ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਓ ਜੀ। ਮਿਲਦੇ ਆਪਾਂ ਨੈਕਸਟ ਵੀਡੀਓ ਵਿੱਚ।